ਪੂਰੇ ਦੇਸ਼ 'ਚ 40 ਯੂਨੀਵਰਸਿਟੀਆਂ, 40 ਯੂਨੀਵਰਸਿਟੀਆਂ ਦੇ ਵਿੱਚ 122 ਸਟੂਡੈਂਟ ਜਿਹੜੇ ਆ, ਉਹ ਸੁਸਾਈਡ ਕਰ ਚੁੱਕੇ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹਨਾ ਕਿ ਇਸ ਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ, ਕਿਉਂਕਿ ਉਹ ਤਾਂ ਜਿਹੜਾ ਕਮਿਸ਼ਨ ਆ, ਕਮਿਸ਼ਨ ਨੇ ਜੱਜਮੈਂਟ ਕਰਨੀ ਹੈ ਵੀ ਕਿਹੜਾ ਗਲਤ ਆ, ਕਿਹੜਾ ਸਹੀ ਹੈ। ਜਦੋਂ ਉਹ ਜੱਜਮੈਂਟ ਦੇਗਾ, ਤਦ ਹੀ ਉਹਦਾ ਫੈਸਲਾ ਹੋ ਜਾਏਗਾ। ਮਗਰ ਜਿੰਨੇ ਵੀ ਨਿਯਮ ਬਣ ਜਾਂਦੇ ਆ, ਉਹਦੇ ਤੇ ਇੰਪਲੀਮੈਂਟ ਨਹੀਂ। ਦੇਸ਼ ਦੀ ਸਪੀਕਰ ਜਿਹੜੀ ਆ, ਉਹ ਵੀ ਨਾਰੀ ਬਣੀ। ਤਾਂ ਜੋ ਅਗਨੀਹੋਤਰੀ ਆ, ਜੇ ਇਹਨਾਂ ਨੂੰ ਅਧਿਕਾਰ ਨਾ ਮਿਲਦਾ, ਤਾਂ ਉਹ ਕਦੇ ਵੀ ਸਿਟੀ ਮੈਜਿਸਟਰੇਟ ਨਹੀਂ ਬਣ ਸਕਦਾ। ਤੇ ਜਦੋਂ ਮੰਡਲ ਕਮਿਸ਼ਨ ਲਾਗੂ ਹੋਇਆ, ਮੰਡਲ ਕਮਿਸ਼ਨ ਜਿਨ੍ਹਾਂ ਦੇ ਵਾਸਤੇ ਬਣਿਆ ਸੀਗਾ, ਉਹੀ ਲੋਕ ਇਸ ਦਾ ਵਿਰੋਧ ਕਰਦੇ ਸੀ। ਤਾਂ OBC ਦੇ ਜਿਹੜੇ ਵਿਦਿਆਰਥੀ ਆ, ਜਿਹੜੇ ਹਾਈ ਐਜੂਕੇਸ਼ਨ ਪੜ੍ਹ ਰਹੇ ਆ, ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਹ ਜੋ UGC ਹੈ, ਉਹਨੂੰ ਪੜ੍ਹਨਾ ਚਾਹੀਦਾ। ਜੇ ਭੇਦਭਾਵ ਹੁੰਦਾ ਤਾਂ ਦੇਸ਼ ਦੇ ਵਿੱਚ ਜਿਹੜੀ ਆ ਸੰਪਰਦਾਇਕਤਾ ਜਿਹੜੀ ਉਹ ਫੈਲੀ ਜਾਂਦੀ ਹੈ। ਇਸ ਲਈ ਅਸੀਂ ਸਾਰੇ ਲੋਕ ਇਸ ਬਿੱਲ ਦਾ ਜਿਹੜਾ ਸਵਾਗਤਮ ਕਰਦੇ ਹਾਂ ਔਰ ਕੇਂਦਰ ਦੀ ਸਰਕਾਰ ਦਾ ਵੀ ਆਭਾਰ ਪ੍ਰਗਟ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਨਿਯਮ ਲਿਆਂਦਾ। ਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੇ ਸੰਵਿਧਾਨ ਦੇ ਵਿੱਚ ਨਾਰੀ ਜਾਤੀ ਨੂੰ ਇੰਨਾ ਸ਼ਕਤੀਸ਼ਾਲੀ ਬਣਾਇਆ ਕਿ ਉਹ ਹਰ ਦਾਇਰੇ ਦੇ ਵਿੱਚ ਅੱਗੇ ਵਧ। ਆਪਣੇ ਮਨ ਦੇ ਵਿੱਚ ਰੱਖ ਕੇ ਇਹ ਕਹਿ ਦਿੰਦੇ ਆ ਕਿ ਇਹ ਫਲਾਂ ਜਾਤੀ ਦਾ ਹੈ, ਯਾਰ ਦੇਖੋ ਕਿਆ ਫਲਾਂ ਜਾਤੀ ਦਾ ਬੰਦਾ ਆ, ਇੱਥੇ ਤੱਕ ਪਹੁੰਚ ਗਿਆ। ਉਹ ਸਟੂਡੈਂਟ ਜਿਹੜਾ ਮਾਈਂਡ ਦੇ ਵਿੱਚ ਗੱਲ ਰੱਖ ਲੈਂਦਾ। ਉਹਨਾਂ ਨੇ ਵੀ ਇਹ ਗੱਲ ਕਹੀ ਹੈ, "ਇਨ੍ਹੀਂ ਗਰੀਬਨ ਕੋ ਮੈਂ ਦੂੰ ਪਾਤਸ਼ਾਹੀ।" ਤਾਂ ਬਾਦਸ਼ਾਹੀ ਦਾ ਜੇ ਇੰਪਲੀਮੈਂਟ ਕਰ ਰਹੇ ਆ ਤਾਂ ਸ਼੍ਰੀ ਨਰਿੰਦਰ ਮੋਦੀ ਜੀ ਕਰ ਰਹੇ ਆ। ਉਹ ਸਾਰੇ ਧਰਮਾਂ ਦਾ ਸਨਮਾਨ ਰੱਖਦੇ ਹੈਗੇ ਆ। ਇਹ ਹੁਣ ਯੂਨੀਵਰਸਿਟੀਆਂ ਦਾ ਕਮਿਸ਼ਨ ਆ, ਕੋਈ ਜਿੱਦਾਂ ਪਹਿਲਾਂ ਕਮਿਸ਼ਨ ਚੱਲਦੇ ਆ ਰਹੇ, ਉਸੇ ਤਰ੍ਹਾਂ ਇਹ ਕਮਿਸ਼ਨ ਆ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਕਮਿਸ਼ਨ ਦੇ ਵਿੱਚ ਉਹ ਦੱਸਿਆ ਜਾਵੇ ਕਿ ਆਹ ਮੈਨੂੰ ਪ੍ਰੋਬਲਮ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਜੈਸੇ ਜਲ ਤਰੰਗ ਜੈਸਾ। ਉਹਨਾਂ ਨੇ ਇਹਦੇ ਵਿੱਚ ਤਾਂ ਕੋਈ ਤਰੰਗ ਰੱਖੀ ਨਹੀਂ ਮੋਦੀ ਜੀ ਨੇ, ਜਦ ਕਿ ਪੂਰੀ ਕੇਂਦਰ ਦੀ ਸਰਕਾਰ ਦਾ ਇਹ ਫੈਸਲਾ ਕਿ ਇਹ ਨਿਯਮ ਇਸੇ ਤਰ੍ਹਾਂ ਰਹੇਗਾ ਔਰ ਨਿਯਮ ਜਿਹੜਾ ਹੈ ਜਲਦ ਤੋਂ ਜਲਦ ਜਿਹੜਾ ਲਾਗੂ ਕੀਤਾ ਜਾਵੇਗਾ।
ਤੰਤਰ ਪ੍ਰਣਾਲੀ ਹੈ, ਡੈਮੋਕ੍ਰੇਟਿਕ ਸਿਸਟਮ ਹੈ, ਉਹਨੂੰ ਸਮਝਣਾ ਚਾਹੀਦਾ ਸੀਗਾ। ਪਰ ਪਤਾ ਨਹੀਂ ਉਹਨੇ ਜਲਦਬਾਜ਼ੀ ਦੇ ਵਿੱਚ ਕੀ ਕੁਝ ਕਰ ਲਿਆ। ਕੋਈ ਐਡਾ ਵੱਡਾ ਨਹੀਂ ਹੈ। ਔਰ ਜੋ ਦੇਸ਼ ਹੈ ਜਾਂ ਉੱਥੇ ਦੀ ਸਰਕਾਰ ਆ, ਉਹ ਕੋਈ ਇਹਨਾਂ ਨੂੰ ਖਾਸ ਨਹੀਂ ਮੰਨਦੀ। ਇਹ ਥੋੜੇ ਦਿਨਾਂ ਦਾ ਹੈ ਰੌਲਾ, ਇਹ ਆਪਣੇ ਆਪ ਹੀ ਸ਼ਾਂਤ ਹੋ ਜਾਏਗਾ। ਕਈ ਵਿੰਗ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਚਾਹੁੰਦੇ ਆ ਕਿ ਸਟੂਡੈਂਟਾਂ ਦਾ ਭਲਾ ਹੋਵੇ। ਕੁਝ ਸ਼ਰਾਰਤੀ ਵਿੰਗ ਵੀ ਹੁੰਦੇ ਆ ਜਿਹੜੇ ਕਿ ਉਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਦੇ ਆ ਵੀ ਖੂਨ ਨਾਲ ਮੈਂ ਭੇਜਤਾ ਚਿੱਠੀ, ਮੋਦੀ ਜੀ ਉਹਦੇ ਉੱਤੇ ਜ਼ਰੂਰ ਦੇਖਣਗੇ। ਐਸੀ ਕੋਈ ਗੱਲ ਨਹੀਂ, ਇਹ ਲੋਕ ਭਾਵੁਕ ਹੋ ਕੇ ਕਰਦੇ ਆ।
ਕੇਂਦਰ ਸਰਕਾਰ ਦੇ ਵੱਲੋਂ 13 ਜਨਵਰੀ 2026 ਨੂੰ UGC ਦਾ ਨਵਾਂ ਰੂਲ ਲਾਗੂ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਇਸ ਦਾ ਰੋਸ ਜਤਾਇਆ ਜਾ ਰਿਹਾ। ਵੱਖ-ਵੱਖ ਸੰਸਥਾਵਾਂ ਨੇ ਉਹ ਜਿਹੜੀ ਕੀ ਨੇ ਸੜਕਾਂ ਦੇ ਉੱਤੇ ਉਤਰ ਆ ਕੇ ਇਸ ਦਾ ਵਿਰੋਧ ਜਤਾ ਰਹੀਆਂ ਨੇ ਕਿ ਇਹ ਨਿਯਮ ਜਿਹੜਾ ਕੀ ਹੈ ਬੇਹੱਦ ਪਾਸ ਨਹੀਂ ਹੋਣਾ ਚਾਹੀਦਾ, ਨਾ ਕਿ ਇਸ ਦੀ ਵਰਤੋਂ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਹੀ ਮੇਰੇ ਨਾਲ ਖੋਸਲਾ ਜੀ ਨੇ, ਜੋ ਕਿ ਭਾਜਪਾ ਦੇ ਸੀਨੀਅਰ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਖੋਸਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਨਵਾਂ ਨਿਯਮ ਲਾਗੂ ਕੀਤਾ ਗਿਆ UGC ਦਾ, ਉਸ ਦੇ ਵਿਰੋਧ ਜਤਾਇਆ ਜਾ ਰਿਹਾ ਲਗਾਤਾਰ, ਕੀ ਇਹ ਭਾਜਪਾ ਗਲਤੀ ਕਰਦੀ ਹੈ ਨਿਯਮ ਲੈ ਕੇ?
ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨਾਂ ਨੇ ਇਹ ਨਿਯਮ ਬੜੇ ਸੋਚ ਸਮਝ ਕੇ ਬਣਾਇਆ, ਕਿਉਂਕਿ ਇਹ ਨਿਯਮ ਤਾਂ ਪਹਿਲਾਂ 1950 ਦੇ ਵਿੱਚ ਤੋਂ ਬਾਅਦ ਹੀ ਬਣ ਜਾਣਾ ਚਾਹੀਦਾ ਸੀਗਾ ਜੀ, ਪਰ 76 ਸਾਲ ਤੋਂ ਬਾਅਦ ਇਹ ਨਿਯਮ ਜਿਹੜਾ ਲਾਗੂ ਕੀਤਾ। ਔਰ ਇਸ ਨਿਯਮ ਦੇ ਵਿੱਚ UGC, university grants commission ਜਿਹੜਾ ਬਣਾਇਆ, ਇੱਕ ਕਮਿਸ਼ਨ ਬਣਾਇਆ। ਕਮਿਸ਼ਨ ਨੇ ਇਹ ਦੇਖਣਾ SC, ST ਅਤੇ OBC ਦੇ ਜਿਹੜੇ ਹਾਈ ਕਲਾਸ ਦੇ ਜਿਹੜੇ ਸਟੂਡੈਂਟ ਆ, ਹਾਈ ਐਜੂਕੇਸ਼ਨ ਦੇ ਜਿਹੜੇ ਸਟੂਡੈਂਟ ਆ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਜਾਤੀ ਪਾਤੀ ਨੂੰ, ਕੋਈ ਲਿੰਗ ਭੇਦ ਨੂੰ, ਕੋਈ ਸੈਕਸ ਨੂੰ ਅਤੇ ਹੋਰ ਵੀ ਕਈ ਓਬਜੈਕਸ਼ਨ ਆ ਵੀ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕਿਸੇ ਨੂੰ ਕੋਈ ਜਲੀਲ ਨਾ ਕੀਤਾ ਜਾਵੇ। ਜੇ ਕੋਈ ਜਲੀਲ ਕਰਦਾ ਤੇ ਇਹ ਜਿਹੜੀ ਕਮੇਟੀ ਹੈ ਉਸ ਨੂੰ ਦੇਖੇਗੀ। ਔਰ ਇਸ ਕਮੇਟੀ ਦੇ ਵਿੱਚ ਇੱਕ ਇੱਕ ਮੈਂਬਰ ਜਿਹੜਾ SC ਦਾ, ST ਦਾ, OBC ਦੇ ਦੋ ਤੇ ਬਾਕੀ ਜਿਹੜੇ ਸਾਰੇ ਦੇ ਸਾਰੇ ਜਨਰਲ ਲੋਕ ਲਏ ਗਏ ਹਨ। ਉਹ ਇਸੇ ਕਰਕੇ ਲਏ ਗਏ ਆ ਕਿ ਕਈ ਵਾਰੀ ਜੋ ਸਟੂਡੈਂਟ ਹੁੰਦਾ, ਉਸ ਨੂੰ ਜਦੋਂ ਟੌਂਟਿੰਗ ਕਰਦੇ ਆ, ਉਹ ਉਸ ਗੱਲ ਨੂੰ ਲੈਂਦਾ ਹੋਇਆ ਆਪਣੇ ਅੰਦਰ ਘੁੰਨ ਲਗਾ ਲੈਂਦਾ, ਕਿਸੇ ਨੂੰ ਦੱਸਦਾ ਨਹੀਂ ਗਿਆ, ਤਾਂ ਅਖੀਰ ਮਜਬੂਰ ਹੋ ਕੇ ਉਹ ਆਪਣਾ ਸੁਸਾਈਡ ਕਰ ਲੈਂਦਾ। ਪਿਛਲੇ ਕਈ ਸਾਲਾਂ ਦੇ ਵਿੱਚ, ਆ 4-5 ਸਾਲਾਂ ਦੇ ਵਿੱਚ ਦੇਸ਼ ਦੇ ਜੋ 40 ਯੂਨੀਵਰਸਿਟੀਆਂ, ਪੂਰੇ ਦੇਸ਼ 'ਚ 40 ਯੂਨੀਵਰਸਿਟੀਆਂ, 40 ਯੂਨੀਵਰਸਿਟੀਆਂ ਦੇ ਵਿੱਚ 122 ਸਟੂਡੈਂਟ ਜਿਹੜੇ ਆ ਉਹ ਸੁਸਾਈਡ ਕਰ ਚੁੱਕੇ ਹਨ।
ਮਗਰ ਕੁਝ ਲੋਕ ਇਹ ਸੋਚਦੇ ਆ ਵੀ ਸ਼ਾਇਦ ਇਹ ਬਿੱਲ ਸਾਨੂੰ ਨੁਕਸਾਨਦੇਹ ਆ, ਜਦ ਕਿ ਜੋ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਿੱਲ ਨੂੰ ਮਨਜ਼ੂਰ ਕੀਤਾ ਜਾਂ ਪਾਸ ਕਰਵਾਇਆ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਜਾਂ ਸਾਡੇ ਐਜੂਕੇਸ਼ਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੇ, ਉਹਨਾਂ ਨੇ ਬੜਾ ਸੋਚ ਸਮਝ ਕੇ ਇਹ ਜਿਹੜਾ ਬਿੱਲ ਪਾਸ ਕੀਤਾ ਵੀ ਕੋਈ ਵੀ ਜਿਹੜਾ ਕਿਸੇ ਵੀ ਸਮਾਜ ਨਾਲ ਸੰਬੰਧ ਰੱਖਦਾ ਹੋਵੇ ਵਿਅਕਤੀ, ਉਹਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ। ਜੇ ਭੇਦਭਾਵ ਹੁੰਦਾ ਤਾਂ ਦੇਸ਼ ਦੇ ਵਿੱਚ ਜਿਹੜੀ ਆ ਸੰਪਰਦਾਇਕਤਾ ਜਿਹੜੀ ਉਹ ਫੈਲੀ ਜਾਂਦੀ ਹੈ। ਇਸ ਲਈ ਅਸੀਂ ਸਾਰੇ ਲੋਕ ਇਸ ਬਿੱਲ ਦਾ ਜਿਹੜਾ ਸਵਾਗਤਮ ਕਰਦੇ ਹਾਂ ਔਰ ਕੇਂਦਰ ਦੀ ਸਰਕਾਰ ਦਾ ਵੀ ਆਭਾਰ ਪ੍ਰਗਟ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਨਿਯਮ ਲਿਆਂਦਾ। ਦੂਜੇ ਪਾਸੇ ਜਿਹੜੇ ਲੋਕ ਵਿਰੋਧ ਕਰ ਰਹੇ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹਨਾ ਕਿ ਇਸ ਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ, ਕਿਉਂਕਿ ਉਹ ਤਾਂ ਜਿਹੜਾ ਕਮਿਸ਼ਨ ਆ, ਕਮਿਸ਼ਨ ਨੇ ਜੱਜਮੈਂਟ ਕਰਨੀ ਹੈ ਵੀ ਕਿਹੜਾ ਗਲਤ ਆ, ਕਿਹੜਾ ਸਹੀ ਹੈ। ਜਦੋਂ ਉਹ ਜੱਜਮੈਂਟ ਦੇਗਾ ਤਦ ਹੀ ਉਹਦਾ ਫੈਸਲਾ ਹੋ ਜਾਏਗਾ। ਮਗਰ ਜਿੰਨੇ ਵੀ ਨਿਯਮ ਬਣ ਜਾਂਦੇ ਆ, ਉਹਦੇ ਤੇ ਇੰਪਲੀਮੈਂਟ ਨਹੀਂ ਹੁੰਦਾ। ਜਦ ਕਿ ਕੋਈ ਵੀ ਜਦੋਂ ਨਿਯਮ ਬਣਦਾ, ਉਹਦੇ ਉੱਤੇ ਇੰਪਲੀਮੈਂਟ ਜਲਦ ਤੋਂ ਜਲਦ ਹੋ ਜਾਣਾ ਚਾਹੀਦਾ ਹੈਗਾ। ਔਰ ਮੈਂ ਇਹ ਵੀ ਅਪੀਲ ਕਰਦਾ ਕਿ ਇਸ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਸਾਰੇ ਸੂਬਿਆਂ ਦੇ ਵਿੱਚ ਇਸ ਦੀ ਇੰਪਲੀਮੈਂਟੇਸ਼ਨ ਹੋ ਜਾਣੀ ਚਾਹੀਦੀ ਹੈਗੀ ਹੈ, ਤਾਂ ਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀਆਂ ਗਲਤਫਹਿਮੀਆਂ ਫੈਲ ਰਹੀਆਂ, ਉਹ ਦੂਰ ਹੋ ਸਕਣ।
ਅੱਛਾ, ਤੁਸੀਂ ਗਲਤਫਹਿਮੀ ਦਾ ਜ਼ਿਕਰ ਕੀਤਾ ਤੇ ਫਿਰ ਉੱਥੇ ਦੇ ਜਿਹੜੇ ਉੱਤਰ ਪ੍ਰਦੇਸ਼ ਡਿਪਟੀ ਕਮਿਸ਼ਨਰ, ਉਹਨਾਂ ਨੇ ਕਿਉਂ ਅਸਤੀਫਾ ਦੇ ਦਿੱਤਾ ਗਿਆ?
ਹਾਂ, ਜੋ ਅਲੰਕਾਰ ਅਗਨੀਹੋਤਰੀ, ਜੋ ਕਿ ਉੱਥੇ ਸਿਟੀ ਦੀ ਮੈਜਿਸਟਰੇਟ ਸੀਗੀ, ਉਹਨਾਂ ਨੇ ਅਸਤੀਫਾ ਦਿੱਤਾ। ਮੈਂ ਕੱਲ੍ਹ ਵੀ ਆਪਣੇ ਵਿਚਾਰਾਂ 'ਚ ਕਿਹਾ ਕਿ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੇ ਸੰਵਿਧਾਨ ਦੇ ਵਿੱਚ ਨਾਰੀ ਜਾਤੀ ਨੂੰ ਇੰਨਾ ਸ਼ਕਤੀਸ਼ਾਲੀ ਬਣਾਇਆ ਕਿ ਉਹ ਹਰ ਦਾਇਰੇ ਦੇ ਵਿੱਚ ਅੱਗੇ ਵਧ ਸਕਦੀ ਹੈ। ਤੇ ਜੇ ਉਹ ਨਾ ਬਣਾਉਂਦੇ, ਤੁਸੀਂ ਸੁਣਿਆ ਹੋਵੇਗਾ ਪਹਿਲਾਂ ਕਿਹਾ ਜਾਂਦਾ ਸੀਗਾ, "ਢੋਲ, ਗਵਾਰ, ਸ਼ੂਦਰ ਔਰ ਨਾਰੀ ਤੀਨੋਂ ਤਾੜਨ ਕੇ ਅਧਿਕਾਰੀ।" ਇਹ ਕਿਸੇ ਸਮੇਂ ਤੇ ਕਿਹਾ ਜਾਂਦਾ ਸੀਗਾ। ਮਗਰ ਉਹਨਾਂ ਨੇ ਇਸ ਵਿਵਸਥਾ ਨੂੰ ਖਤਮ ਕਰਕੇ ਉਹਨਾਂ ਨੇ ਨਾਰੀ ਜਾਤੀ ਨੂੰ ਜਿਹੜਾ ਅੱਗੇ ਲਿਆਂਦਾ। ਜੇ ਨਾਰੀ ਜਾਤੀ ਨੂੰ ਅੱਗੇ ਲਿਆਂਦਾ ਤਾਂ ਦੇਸ਼ ਦੀ ਪ੍ਰਧਾਨ ਮੰਤਰੀ ਵੀ ਨਾਰੀ ਬਣੀ, ਦੇਸ਼ ਦੀ ਰਾਸ਼ਟਰਪਤੀ ਵੀ ਨਾਰੀ ਬਣੀ, ਦੇਸ਼ ਦੀ ਸਪੀਕਰ ਜਿਹੜੀ ਹੈ ਉਹ ਵੀ ਨਾਰੀ ਬਣੀ। ਤਾਂ ਜੋ ਅਗਨੀਹੋਤਰੀ ਹੈ, ਜੇ ਇਹਨਾਂ ਨੂੰ ਅਧਿਕਾਰ ਨਾ ਮਿਲਦਾ ਤਾਂ ਉਹ ਕਦੇ ਵੀ ਸਿਟੀ ਮੈਜਿਸਟਰੇਟ ਨਹੀਂ ਬਣ ਸਕਦੀ ਸੀਗੀ। ਤੇ ਅੱਜ ਉਹ ਵਿਰੋਧ ਪ੍ਰਗਟ ਕਰ ਰਹੀ ਹੈ। ਮੈਂ ਤਾਂ ਇਹ ਸਮਝਦਾ ਵੀ ਸ਼ਾਇਦ ਉਹਨੇ ਕਦੀ ਸੰਵਿਧਾਨ ਪੜ੍ਹਿਆ ਹੀ ਨਹੀਂ ਹੈ। ਜੇ ਉਹ ਲਾ ਕੀਤਾ, ਲਾ ਤੋਂ ਬਾਅਦ ਉਹ PCS ਬਣੀ ਹੈ, ਤਾਂ ਉਹਨੂੰ ਪਹਿਲਾਂ ਕਨਸਟੀਟਿਊਸ਼ਨ ਜਿਹੜਾ ਇਸ ਦੇਸ਼ ਦਾ, ਉਹਨੂੰ ਸਮਝਣਾ ਚਾਹੀਦਾ, ਕਿਉਂਕਿ ਸੰਵਿਧਾਨ ਤਾਂ ਇੱਕ ਲੋਕਤੰਤਰਿਕ ਪ੍ਰਣਾਲੀ ਹੈ, ਡੈਮੋਕ੍ਰੇਟਿਕ ਸਿਸਟਮ ਹੈ, ਉਹਨੂੰ ਸਮਝਣਾ ਚਾਹੀਦਾ ਸੀਗਾ। ਪਰ ਪਤਾ ਨਹੀਂ ਉਹਨੇ ਜਲਦਬਾਜ਼ੀ ਦੇ ਵਿੱਚ ਕੀ ਕੁਝ ਕਰ ਲਿਆ। ਕੋਈ ਐਡਾ ਵੱਡਾ ਨਹੀਂ ਹੈ। ਔਰ ਜੋ ਦੇਸ਼ ਹੈ ਜਾਂ ਉੱਥੇ ਦੀ ਸਰਕਾਰ ਆ, ਉਹ ਕੋਈ ਇੰਨਾ ਇਹਨਾਂ ਨੂੰ ਖਾਸ ਨਹੀਂ ਮੰਨ ਰਹੀ। ਇਹ ਥੋੜੇ ਦਿਨਾਂ ਦਾ ਹੈ ਰੌਲਾ, ਇਹ ਆਪਣੇ ਆਪ ਹੀ ਸ਼ਾਂਤ ਹੋ ਜਾਏਗਾ।
ਅੱਛਾ, ਕਿਹਾ ਜਾਂਦਾ ਕਿ ਜਿਹੜੇ ਭਾਜਪਾ ਕਹਿੰਦੀ ਕਿ ਸਬਕਾ ਵਿਕਾਸ, ਸਬਕਾ ਸਾਥ, ਕੀ ਹੁਣ ਕੀ ਭਾਜਪਾ ਹੁਣ ਇਹ ਗੱਲ ਤੋਂ ਮੁੱਕਰ ਰਹੀ ਹੈ? ਇਹ ਗੱਲ ਆਖੀ ਜਾਂਦੀ ਪਈ।
सबका साथ, सबका विकास, सबका विश्वास। ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ, ਉਹ ਕਰਦੀ ਹੈਗੀ ਹੈ। ਇਹਦੇ ਵਿੱਚ ਵੀ ਸਭ ਦਾ ਵਿਕਾਸ ਉਹਨਾਂ ਨੇ ਕੀਤਾ ਹੈ ਔਰ ਸਾਰਿਆਂ ਦਾ ਵਿਸ਼ਵਾਸ ਲਿੱਤਾ। ਅੱਜ ਤੁਸੀਂ ਉਦਾਹਰਨ ਦੇ ਤੌਰ ਤੇ ਦੇਖੋ ਵੀ ਪਹਿਲੀ ਤਰੀਕ ਨੂੰ ਜੋ ਸਾਡੇ ਕ੍ਰਾਂਤੀਕਾਰੀ ਜਗਤ ਗੁਰੂ ਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਆ ਰਿਹਾ ਔਰ ਉਸ ਪ੍ਰਕਾਸ਼ ਪੁਰਬ ਦੇ ਉੱਤੇ ਸਾਡੇ ਦੇਸ਼ ਦੇ ਤੇਜਸਵੀ ਜਿਹੜੇ ਪ੍ਰਧਾਨ ਮੰਤਰੀ ਹੈ, ਸ਼੍ਰੀ ਨਰਿੰਦਰ ਮੋਦੀ ਜੀ ਆ ਰਹੇ ਹੈ। ਤਾਂ ਗੁਰੂਆਂ ਦੀ ਬਾਣੀ ਦੇ ਵਿੱਚ ਵੀ ਇਹ ਲਿਖਿਆ ਹੈ ਗੁਰੂ ਰਵਿਦਾਸ ਜੀ ਨੇ, "ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਜੈਸੇ ਜਲ ਤਰੰਗ ਜੈਸਾ।" ਉਹਨਾਂ ਨੇ ਇਹਦੇ ਵਿੱਚ ਤਾਂ ਕੋਈ ਤਰੰਗ ਰੱਖੀ ਨਹੀਂ ਮੋਦੀ ਜੀ ਨੇ, ਜਦ ਕਿ ਸ਼੍ਰੀ ਗੁਰੂ ਰਵਿਦਾਸ ਜੀ ਦਾ ਸਭ ਤੋਂ ਵੱਡਾ ਜਿਹੜਾ ਸਥਾਨ ਉਹ ਬਨਾਰਸ ਦੇ ਵਿੱਚ ਆ, ਉਹ ਵੀ ਉਹਨਾਂ ਨੇ ਬਣਵਾਇਆ। ਪਰ ਅੱਜ ਉਹ ਪੰਜਾਬ ਦੀ ਧਰਤੀ ਦੇ ਉੱਤੇ ਸੱਚਖੰਡ ਬੱਲਾਂ ਵਾਲੇ ਆ ਰਹੇ ਨੇ ਔਰ ਉਹਨਾਂ ਦੇ ਜਿਹੜੇ ਚੇਅਰਮੈਨ ਹੈ ਸ਼੍ਰੀ ਸੰਤ ਨਿਰੰਜਨ ਦਾਸ ਜੀ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਜਿਹੜਾ ਦਿੱਤਾ ਜਾ ਰਿਹਾ ਹੈਗਾ। ਤੇ ਇਹਦੇ ਨਾਲ ਸਮੂਹ ਦਲਿਤ ਦੇ ਵਿੱਚ ਖੁਸ਼ੀ ਦੀ ਗੱਲ ਹੈਗੀ ਹੈ। ਦੂਜੇ ਪਾਸੇ ਤੁਸੀਂ ਦਸ਼ਮ ਪਾਤਸ਼ਾਹ ਦੀ ਗੱਲ ਕਰ ਲਓ, ਉਹਨਾਂ ਨੇ ਵੀ ਇਹ ਗੱਲ ਕਹੀ ਹੈ, "ਇਨੀ ਗਰੀਬਨ ਕੋ ਮੈਂ ਦੂੰ ਪਾਤਸ਼ਾਹੀ।" ਤਾਂ ਬਾਦਸ਼ਾਹੀ ਦਾ ਜੇ ਇੰਪਲੀਮੈਂਟ ਕਰ ਰਹੇ ਆ ਤਾਂ ਸ਼੍ਰੀ ਨਰਿੰਦਰ ਮੋਦੀ ਜੀ ਕਰ ਰਹੇ ਆ। ਉਹ ਸਾਰੇ ਧਰਮਾਂ ਦਾ ਸਨਮਾਨ ਰੱਖਦੇ ਹੈਗੇ ਆ। ਇਸ ਕਰਕੇ ਕੁਝ ਸ਼ਰਾਰਤੀ ਲੋਕ ਹੈਗੇ ਆ ਜੋ ਇਸ ਗੱਲ ਨੂੰ ਉਹਦਾ ਨਾ ਕਿ ਆਪਣੇ ਤਰੀਕੇ ਨਾਲ ਪੇਸ਼ ਕਰਕੇ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਅੱਛਾ, UGC ਇੰਨਾ ਕੁ ਜਦੋਂ ਇਹ ਨਿਯਮ ਲਿਆਂਦਾ ਗਿਆ, ਪਹਿਲੇ ਵੀ ਨਿਯਮ ਲਿਆਂਦਾ ਗਿਆ ਸੀਗਾ, ਪਹਿਲੇ ਵੀ ਇਹ ਸਭ ਕੁਝ ਹੋਇਆ ਸੀਗਾ, ਤੇ ਹੁਣ ਦੁਬਾਰਾ ਜਿਹੜਾ ਨਿਯਮ ਲਿਆਂਦਾ ਗਿਆ, ਉਸ ਤੋਂ ਬਾਅਦ ਸੜਕਾਂ ਦੇ ਉੱਤੇ ਵਿਦਿਆਰਥੀ ਉਤਰੇ ਹੋਏ ਨੇ। ਇਹ ਮਤਲਬ ਕਿ ਇਹ ਸਮਝ ਨਹੀਂ ਪਾ ਰਹੇ ਹੈਗੇ ਜਾਂ ਕਿ ਹੋ ਕੀ ਪਿਆ, ਹੋ ਕੀ ਰਿਹਾ ਹੈ?
ਸੰਨ 1990 ਦੇ ਵਿੱਚ ਜਦੋਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਵਿਸ਼ਵਨਾਥ ਸੀਗੇ, ਤਾਂ ਉਹਨਾਂ ਨੇ ਮੰਡਲ ਕਮਿਸ਼ਨ ਲਾਗੂ ਕੀਤਾ ਸੀਗਾ। ਤਾਂ ਜਦੋਂ ਮੰਡਲ ਕਮਿਸ਼ਨ ਲਾਗੂ ਹੋਇਆ, ਮੰਡਲ ਕਮਿਸ਼ਨ ਜਿਨ੍ਹਾਂ ਦੇ ਵਾਸਤੇ ਬਣਿਆ ਸੀਗਾ, ਉਹੀ ਲੋਕ ਇਸ ਦਾ ਵਿਰੋਧ ਕਰਦੇ ਸੀ।
ਉਸ ਸਮੇਂ ਉਹ SC ST ਨਾਲ ਲੜਦੇ ਸੀਗੇ ਵੀ ਇਹ ਮੰਡਲ ਕਮਿਸ਼ਨ ਆ ਗਿਆ, ਪਤਾ ਨਹੀਂ ਸਾਡਾ ਨੁਕਸਾਨ, ਜਦ ਕਿ ਉਹਨਾਂ ਦਾ ਇਹ ਫਾਇਦਾ ਸੀਗਾ। ਕਾਫੀ ਦੇਰ ਇਹ ਜੋ ਮੂਵਮੈਂਟ ਚੱਲੀ, ਉਸ ਤੋਂ ਬਾਅਦ ਅੱਜ ਵੀ ਇਹ ਸੇਮ ਉਹੀ ਮੂਵਮੈਂਟ ਹੈਗੀ ਆ। OBC ਦੇ ਲਈ ਖਾਸ ਕਰਕੇ ਇਹ ਕਾਨੂੰਨ ਆ। SC ST ਨਾਲ ਤਾਂ ਪਹਿਲਾਂ ਵੀ ਬਣੇ ਹੋਏ ਕਾਨੂੰਨ ਆ, ਪਰ ਜ਼ਿਆਦਾਤਰ ਇਹ OBC ਵਾਸਤੇ ਆ। ਤਾਂ OBC ਦੇ ਜਿਹੜੇ ਵਿਦਿਆਰਥੀ ਆ, ਜਿਹੜੇ ਹਾਈ ਐਜੂਕੇਸ਼ਨ ਪੜ੍ਹ ਰਹੇ ਆ, ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਹ ਜੋ UGC ਹੈ, ਉਹਨੂੰ ਪੜ੍ਹਨਾ ਚਾਹੀਦਾ, ਉਹਦੇ ਦੇ ਉੱਤੇ ਸਟੱਡੀ ਕਰਨੀ ਚਾਹੀਦੀ ਹੈ ਵੀ ਇਹਦਾ ਸਾਨੂੰ ਕਿੰਨਾ ਫਾਇਦਾ ਔਰ ਕਿੰਨਾ ਨੁਕਸਾਨ ਆ। ਜਿਹੜੇ ਜਨਰਲ ਕੈਟਾਗਰੀ ਦੇ ਲੋਕ ਆ, ਉਹਨਾਂ ਨੂੰ ਵੀ ਪੜ੍ਹਨਾ ਚਾਹੀਦਾ ਵੀ ਇਹਦਾ ਕੋਈ ਕਿੰਨਾ ਕੁ ਨੁਕਸਾਨ ਹੈਗਾ। ਮਗਰ ਕੁਝ ਸ਼ਰਾਰਤੀ ਤੱਤਵ ਜਿਹੜੇ ਹੈਗੇ ਆ, ਇਸ ਨੂੰ ਤੂਲ ਦੇ ਰਹੇ ਆ, ਆਪਣੀ ਰਾਜਨੀਤੀ ਕਰਨ ਦੇ ਲਈ ਦੇਸ਼ ਦੇ ਵਿੱਚ ਇਦਾਂ ਦੇ ਹਾਲਾਤ ਪੈਦਾ ਕਰ ਰਹੇ ਨੇ। ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਵੀ ਤੁਸੀਂ ਸ਼ਾਂਤੀਪੂਰਵਕ ਪਹਿਲਾਂ ਇਸ ਨਿਯਮ ਨੂੰ ਪੜ੍ਹੋ, ਪੜ੍ਹ ਕੇ ਫਿਰ ਇਹਦੇ ਉੱਤੇ ਚਰਚਾ ਕਰੋ।
ਅੱਛਾ, ਇਹ ਕੋਈ ਸਮਾਜ ਦੇ ਨਾਲ ਉੱਚਾ ਨੀਵਾਂ ਦਿਖਾਉਣ ਨੂੰ ਇਹ ਨਿਯਮ ਲਿਆਂਦਾ ਗਿਆ ਵਾ?
ਨਹੀਂ, ਉਹ ਇਸ ਤਰ੍ਹਾਂ
ਕਿਉਂਕਿ ਇਹ ਸੋਚ ਇਹੋ ਜਿਹੀ ਪੈਦਾ ਹੋ ਰਹੀ ਹੈ, ਕਿਉਂਕਿ ਇਹ ਮੈਂ ਸਵਾਲ ਤਾਂ ਤੁਹਾਨੂੰ ਕੀਤਾ ਕਿਉਂਕਿ ਕਈ ਵਾਰੀ ਅਸੀਂ ਕਹਿੰਦੇ ਨੇ ਨਾ ਕਿ ਯਾਰ ਇਹ ਅਸੀਂ ਉਹਨੂੰ ਹੱਲਾਸ਼ੇਰੀ ਵਿੱਚ ਬੋਲਦੇ ਨੇ, ਤੂੰ ਇੱਦਾਂ, ਤੂੰ ਇੱਦਾਂ, ਤੂੰ ਇੱਦਾਂ, ਉਹ ਮਨ ਦੇ ਵਿੱਚ ਅੰਦਰ ਘੁੱਟ-ਘੁੱਟ ਕੇ, ਤੁਸੀਂ ਪਹਿਲੇ ਜ਼ਿਕਰ ਕੀਤਾ ਕਿ ਉਹ ਸੁਸਾਈਡ ਕਰ ਲੈਂਦਾ ਹੈ ਬੰਦਾ, ਉਹ ਸੁਸਾਈਡ ਰੁਕੀ ਹੈ ਜਾਂ ਸਮਾਜ ਦੇ ਉੱਤੇ ਇਹ ਸਵਾਲ ਚੱਕੇ ਗਏ ਨੇ?
ਉਸ ਦੇ ਵਿੱਚ ਇਸ ਤਰ੍ਹਾਂ ਆ ਵੀ ਜਿਸ ਤਰ੍ਹਾਂ ਹਾਈ ਐਜੂਕੇਸ਼ਨ ਦੇ ਵਿੱਚ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਕੋਈ ਵੀ ਵਿਦਿਆਰਥੀ, ਕਿਉਂਕਿ ਜਦੋਂ ਅਸੀਂ ਕਲਾਸ ਰੂਮ ਦੇ ਵਿੱਚ ਇੱਕ ਹੁੰਨੇ ਆ, ਆਪਸ ਦੇ ਵਿੱਚ ਮਜ਼ਾਕ ਵੀ ਹੁੰਦਾ, ਆਪਸ ਦੇ ਵਿੱਚ ਗੱਲਬਾਤ ਵੀ ਕਰਦੇ ਆ, ਕਿਉਂਕਿ ਹਾਈ ਐਜੂਕੇਸ਼ਨ ਵਾਲਾ ਕੋਈ ਮਾਮੂਲੀ ਸਟੂਡੈਂਟ ਤਾਂ ਹੁੰਦਾ ਨਹੀਂਗਾ। ਜਦੋਂ ਉਹ ਮਜ਼ਾਕ ਦੇ ਵਿੱਚ ਜਾਂ ਆਪਣੇ ਮਨ ਦੇ ਵਿੱਚ ਰੱਖ ਕੇ ਕਹਿ ਦਿੰਦੇ ਆ ਕਿ ਇਹ ਫਲਾਂ ਜਾਤੀ ਦਾ ਹੈ, ਯਾਰ ਦੇਖੋ ਕਿਆ ਫਲਾਂ ਜਾਤੀ ਦਾ ਬੰਦਾ ਆ, ਇੱਥੇ ਤੱਕਰ ਪਹੁੰਚ ਗਿਆ। ਉਹ ਸਟੂਡੈਂਟ ਜਿਹੜਾ ਮਾਈਂਡ ਦੇ ਵਿੱਚ ਗੱਲ ਰੱਖ ਲੈਂਦਾ, ਉਹ ਮਾਈਂਡ ਦੇ ਵਿੱਚ ਰੱਖਦੇ ਅੰਦਰੋਂ ਅੰਦਰ ਘੁਟਨ ਮਹਿਸੂਸ ਕਰਦਾ, ਜਦ ਕਿ ਉਹ ਹੁਣ ਇਹ ਫਾਇਦਾ ਹੋਇਆ ਕਿ ਉਹ ਕਮਿਸ਼ਨ ਨੂੰ ਦੱਸੇ ਵੀ ਮੇਰੇ ਦੇ ਨਾਲ ਆਹ ਹੋਇਆ, ਤਾਂ ਕਮਿਸ਼ਨ ਜੱਜਮੈਂਟ ਕਰੇ ਵੀ ਵਾਕਿਆ ਇਹ ਗੱਲ ਕਹੀ ਹੈ ਜਾਂ ਨਹੀਂ ਕਹੀ। ਜੇ ਕਹੀ ਹੈ ਤਾਂ ਉੱਤੇ ਕਾਰਵਾਈ ਕੀਤੀ ਜਾਵੇ, ਜੇ ਨਹੀਂ ਕਹੀ ਤਾਂ ਨਾ ਕਾਰਵਾਈ ਕੀਤੀ ਜਾਵੇ। ਕੋਈ ਐਡੀ ਕੀ ਗੱਲ ਹੈਗੀ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਅੱਛਾ, ਇਸ ਕਮਿਸ਼ਨ ਨੂੰ ਬਣਾਉਣ ਦੇ ਲਈ ਇਹ ਸਾਰਾ ਬਵਾਲ ਵਿਵਾਦ ਹੈ?
ਹਾਂ, ਇਹ ਕਮਿਸ਼ਨ ਬਣਾਉਣ ਦੇ ਉੱਤੇ, ਬਿੱਲ ਬਣਾਉਣ ਦੇ ਉੱਤੇ ਹੀ ਸਾਰਾ ਵਿਵਾਦ ਹੈ, ਅਦਰਵਾਈਜ਼ ਕੋਈ ਵਿਵਾਦ ਨਹੀਂ। ਪਹਿਲਾਂ SC ਦਾ ਕਮਿਸ਼ਨ ਬਣਿਆ, ST ਦਾ ਕਮਿਸ਼ਨ ਬਣਿਆ, ਬੈਕਵਰਡ ਕਲਾਸਿਸ ਦਾ ਕਮਿਸ਼ਨ ਬਣਿਆ, ਮਾਈਨੋਰਟੀ ਦਾ ਕਮਿਸ਼ਨ ਬਣਿਆ, ਇਹ ਹੁਣ ਯੂਨੀਵਰਸਿਟੀਆਂ ਦਾ ਕਮਿਸ਼ਨ ਆ। ਕੋਈ ਜਿੱਦਾਂ ਪਹਿਲਾਂ ਕਮਿਸ਼ਨ ਚੱਲਦੇ ਆ ਰਹੇ, ਉਸੇ ਤਰ੍ਹਾਂ ਇਹ ਕਮਿਸ਼ਨ ਆ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਕਮਿਸ਼ਨ ਦੇ ਵਿੱਚ ਉਹ ਦੱਸਿਆ ਜਾਵੇ ਕਿ ਆਹ ਮੈਨੂੰ ਪ੍ਰੋਬਲਮ ਹੈਗੀ।
ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਕੇਸ ਗਿਆ ਅੱਗੇ।
ਨਹੀਂ, ਸੁਪਰੀਮ ਕੋਰਟ ਦੇ ਵਿੱਚ ਕੁਝ ਲੋਕਾਂ ਨੇ ਰਿਟ ਲਗਾਈ ਹੈ, ਮਗਰ ਉਹ ਦੇਸ਼ ਦਾ ਉੱਚ ਨਿਆਲਿਆ ਹੈ। ਉਹ ਦੇਖੇਗਾ ਵੀ ਵਾਕਿਆ ਇਹ ਠੀਕ ਹੈ ਜਾਂ ਗਲਤ ਹੈ। ਜੋ ਨਿਆਲਿਆ ਫੈਸਲਾ ਦਊਗਾ, ਉਹ ਸਾਨੂੰ ਸਾਰਿਆਂ ਨੂੰ ਮਨਜ਼ੂਰ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਸਾਰੇ ਸਨਮਾਨ ਕਰਦੇ।
ਬਿਲਕੁਲ, ਤੁਸੀਂ ਵੀ ਪ੍ਰਧਾਨ ਰਹੇ ਹੋ 4 ਸਾਲ ਆਰਏ ਕਾਲਜ ਦੇ ਵਿੱਚ, ਤੇ ਕੋਈ ਇਹੋ ਜਿਹੀ ਘਟਨਾ ਘਟੀ ਹੋਵੇ ਜਾਂ ਇਸ ਨਾਲ ਕੁਝ?
ਅੱਜ ਤੱਕ ਕੋਈ ਐਸੀ ਘਟਨਾ ਨਹੀਂ ਹੋਈ। ਕੁਝ ਲੋਕ ਜਿਹੜੇ ਹੈਗੇ ਆ, ਕੋਈ ਧਰਨਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਾ ਰਹੇ ਹੈਗੇ ਆ। ਅਦਰਵਾਈਜ਼ ਜਿਹੜੇ ਦੇਸ਼ ਦੇ ਸਟੂਡੈਂਟ ਆ, ਬੜੇ ਸਮਝਦਾਰ ਆ। ਜਿਹੜਾ ਵੀ ਸਟੂਡੈਂਟ ਹੁੰਦਾ, ਉਹ ਸਟੱਡੀ ਕਰਕੇ ਗ੍ਰੈਜੂਏਟ ਬਣਦਾ, ਕੋਈ ਡਾਕਟਰ ਬਣਦਾ, ਇੰਜੀਨੀਅਰ ਬਣਦਾ, PhD ਬਣਦਾ, ਕੋਈ IAS ਬਣਦਾ, ਕੋਈ PCS ਬਣਦਾ, ਕੋਈ IAS ਵੀ ਬਣਦੇ ਹੈਗੇ ਆ। ਸਾਰੇ ਜਿਹੜੇ ਹੈਗੇ ਆ ਲੋਕ ਸਮਝਦਾਰ ਹੁੰਦੇ ਆ, ਮਗਰ ਕੁਝ ਲੋਕ ਜਿਹੜੇ ਆ ਉਹ ਉਹਨਾਂ ਨੂੰ ਇਸ ਪਾਸੇ ਨੂੰ ਧਕੇਲਿਆ ਜਾਂਦਾ ਵੀ ਤੁਸੀਂ ਇਸ ਮੂਵਮੈਂਟ ਦੇ ਵਿੱਚ ਜਾਓ, ਇਹਦੇ ਨਾਲ ਤੁਹਾਨੂੰ ਫਾਇਦਾ ਹੋਏਗਾ, ਪੋਲੀਟੀਕਲੀ ਹੋਏਗਾ ਜਾਂ ਸੋਸ਼ਲ ਤੌਰ ਤੇ ਹੋਏਗਾ। ਤੋ ਇਸ ਕਰਕੇ ਉਹ ਲੋਕ ਜਿਹੜਾ ਇਸ ਵਿਵਾਦ ਨੂੰ ਫੈਲਾ ਰਹੇ ਆ, ਜਦ ਕਿ ਪੂਰੀ ਕੇਂਦਰ ਦੀ ਸਰਕਾਰ ਦਾ ਇਹ ਫੈਸਲਾ ਕਿ ਇਹ ਨਿਯਮ ਇਸੇ ਤਰ੍ਹਾਂ ਰਹੇਗਾ ਔਰ ਨਿਯਮ ਜਿਹੜਾ ਹੈ ਜਲਦ ਤੋਂ ਜਲਦ ਜਿਹੜਾ ਲਾਗੂ ਕੀਤਾ ਜਾਵੇਗਾ। ਦੇਸ਼ ਦੀ ਰਾਸ਼ਟਰਪਤੀ ਨੇ ਆਪਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਵੀ ਡਾਕਟਰ ਅੰਬੇਡਕਰ ਨੇ ਜਿਹੜੇ ਅਧਿਕਾਰ ਸਾਨੂੰ ਦਿੱਤੇ ਆ ਤੇ ਉਹ ਅਧਿਕਾਰਾਂ ਦੇ ਉਸ ਸੰਵਿਧਾਨ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ। ਸਾਡਾ ਜਿਹੜਾ ਸੰਵਿਧਾਨ ਆ, ਡੈਮੋਕ੍ਰੇਟਿਵ ਹੈ, ਲੋਕਤੰਤਰ ਹੈ, ਇਸ ਨੂੰ ਲੋਕ ਮੰਨਦੇ ਆ ਤੇ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਦੇਸ਼ ਦੇ ਰਾਸ਼ਟਰਪਤੀ ਜੀ ਨੇ ਇਹ ਗੱਲ ਕਹੀ।
ਅੱਛਾ ਡੀਪੀ ਜੀ, ਕਿਸ ਤਰ੍ਹਾਂ ਮਤਲਬ ਕਿ ਇਹ ਮੈਸੇਜ ਅੱਗੇ ਪਹੁੰਚਾ ਸਕਦੇ ਹਾਂ ਅਸੀਂ ਕਿ ਇਸ ਦਾ ਇਹ ਜਿਹੜੇ ਨਵੇਂ ਨਿਯਮ ਲਿਆਂਦੇ ਗਏ ਆ, ਕੋਈ ਗਲਤ ਨਹੀਂ ਹੈਗੇ ਤੇ ਬੀਜੇਪੀ ਸਰਕਾਰ ਤੁਹਾਡੇ ਲਈ ਸਹੀ, ਪਰ ਵਿਦਿਆਰਥੀਆਂ ਦੇ ਵੱਲੋਂ ਇੱਕ ਖੂਨ ਦੀ ਚਿੱਠੀ ਲਿਖੀ ਗਈ ਹੈ। ਖੂਨ ਦੀ ਚਿੱਠੀ ਮਤਲਬ ਕਹਿੰਦੇ ਕਿ ਮੋਦੀ ਨੇ, ਜਿਹੜੇ ਪ੍ਰਧਾਨ ਮੰਤਰੀ ਨੇ ਸਾਡੇ, ਉਹਨਾਂ ਨੂੰ ਖੂਨ ਦੀ ਚਿੱਠੀ ਵੀ ਲਿਖੀ ਜਾ ਰਹੀ ਹੈ। ਇਹ ਕੀ ਮਤਲਬ ਕਿ ਵਿਦਿਆਰਥੀ ਦਾ ਕੀ ਕਹਿਣਾ, ਮਕਸਦ ਕੀ ਸੀਗਾ?
ਦੇਖੋ, ਤੁਹਾਨੂੰ ਪਤਾ ਵੀ ਹਰੇਕ ਯੂਨੀਵਰਸਿਟੀਆਂ ਦੇ ਵਿੱਚ, ਹਰੇਕ ਕਾਲਜਾਂ ਦੇ ਵਿੱਚ ਜਿਹੜੇ ਆ ਸਟੂਡੈਂਟ ਵਿੰਗ ਹੁੰਦੇ ਆ। ਕਈ ਵਿੰਗ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਚਾਹੁੰਦੇ ਆ ਕਿ ਸਟੂਡੈਂਟਾਂ ਦਾ ਭਲਾ ਹੋਵੇ। ਕੁਝ ਸ਼ਰਾਰਤੀ ਵਿੰਗ ਵੀ ਹੁੰਦੇ ਆ ਜਿਹੜੇ ਕਿ ਉਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਦੇ ਆ ਵੀ ਖੂਨ ਨਾਲ ਮੈਂ ਭੇਜਤਾ ਚਿੱਠੀ, ਮੋਦੀ ਜੀ ਉਹਦੇ ਉੱਤੇ ਜ਼ਰੂਰ ਦੇਖਣਗੇ। ਐਸੀ ਕੋਈ ਗੱਲ ਨਹੀਂ, ਇਹ ਲੋਕ ਭਾਵੁਕ ਹੋ ਕੇ ਕਰਦੇ ਆ, ਭਾਵੁਕ ਹੋ ਕੇ ਇਸ ਤਰ੍ਹਾਂ ਦੇ ਗੱਲਾਂ ਕਰਦੇ ਆ, ਜਦ ਕਿ ਇਸ ਦੇ ਵਿੱਚ ਭਾਵੁਕ ਹੋਣ ਦੀ ਨਹੀਂ ਲੋੜ, ਇਸ ਨੂੰ ਪੜ੍ਹਨ ਦੀ ਲੋੜ ਹੈ, ਇਸ ਨਿਯਮ ਦੇ ਉੱਤੇ ਚਰਚਾ ਕਰਨ ਦੀ ਲੋੜ ਹੈ। ਔਰ ਜੇ ਕੋਈ ਕਿਸੇ ਨੂੰ ਆਬਜੈਕਸ਼ਨ ਹੈਗਾ ਤਾਂ ਕੇਂਦਰ ਸਰਕਾਰ ਨੂੰ ਲਿਖੇ, ਕੇਂਦਰ ਸਰਕਾਰ ਫਿਰ ਇਸ ਦੇ ਉੱਤੇ ਫੈਸਲਾ ਕਰੇਗੀ ਵਾਕਿਆ ਇਹ ਠੀਕ ਹੈ ਜਾਂ ਨਹੀਂ ਠੀਕ ਹੈਗਾ। ਤੇ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਪ੍ਰੇਮ ਭਾਵ ਦੇ ਨਾਲ ਸਟੂਡੈਂਟ ਨੂੰ ਰਹਿਣਾ ਚਾਹੀਦਾ।
ਬਿਲਕੁਲ, ਇਹ ਸਾਡੇ ਨਾਲ ਸੀਗੇ ਸੀਨੀਅਰ ਬੀਜੇਪੀ ਆਗੂ ਅਤੇ ਲੀਡਰ। ਉਹਨਾਂ ਨੇ ਕਿਹਾ ਕਿ ਜਿਹੜਾ UGC ਦਾ ਨਿਆ ਨਿਯਮ ਹੈਗਾ ਵਾ, ਇਹ ਕੋਈ ਜਾਤ ਪਾਤ ਦੇ ਨਾਲ ਨਹੀਂ ਰਿਲੇਟਡ ਹੈਗਾ, ਇਹ ਇੱਕ ਸਾਮਾਨਿਆ ਬਣਾਇਆ ਗਿਆ ਹੈ ਤਾਂ ਕਿ ਕੋਈ ਕਿਸੇ ਨੂੰ ਕਿਸੇ ਦੀ ਕਾਸਟ ਦੇ ਨਾਲ ਛੇੜ ਨਾ ਸਕੇ। ਕਿਉਂਕਿ ਪਹਿਲੇ ਕੀ ਹੁੰਦਾ ਸੀਗਾ ਕਿ ਪਹਿਲੇ ਕਿਸੇ ਨੂੰ ਕਾਸਟ ਨਾਲ ਛੇੜਦੇ ਜਾਂ ਉਹ ਹਾਇਰ ਐਜੂਕੇਸ਼ਨ ਹੁੰਦਾ ਸੀਗਾ ਜਾਂ ਉਹ ਕਹਿੰਦੇ ਸੀ ਇਹ ਕਿੱਦਾਂ ਬਣ ਗਿਆ, ਉਹ ਕਿੱਦਾਂ ਬਣ ਗਿਆ। ਇਸ ਨੂੰ ਇਹ ਇੱਕ ਟੌਂਟਬਾਜ਼ੀ ਕਹਿ ਸਕਦੇ ਹਾਂ ਕਿ ਟੌਂਟਬਾਜ਼ੀ ਦੇ ਨਾਲ ਉਸ ਨੂੰ ਟੌਂਟ ਮਾਰੀ ਜਾਂਦੀ ਸੀ।
ਉਸ ਤੋਂ ਬਾਅਦ ਉਹ ਜਿਹੜੇ ਵੀ ਕਮਜ਼ੋਰ ਦਿਲ ਦਾ ਹੁੰਦਾ ਸੀ ਜਾਂ ਕੋਈ ਹੁੰਦਾ ਸੀ, ਉਹ ਦਿਮਾਗ ਤੇ ਆਪਣੇ ਬਿਠਾ ਲੈਂਦਾ ਸੀਗਾ ਕਿ ਯਾਰ ਮੈਨੂੰ ਇਹ ਕਿਉਂ ਕੀਤਾ। ਉਸ ਤੋਂ ਬਾਅਦ ਸੁਸਾਈਡ ਕਾਫੀ ਹੋਈ। ਇਹ ਕੇਸ ਕਾਫੀ ਅੱਗੇ ਆਏ, ਨਜ਼ਰ ਆਉਂਦੇ ਦਿਖਾਈ ਦਿੱਤੇ ਗਏ ਭਾਰਤ ਦੇ ਵਿੱਚ, ਵੱਖ-ਵੱਖ ਰਾਜਾਂ ਦੇ ਵਿੱਚੋਂ, ਤੇ ਉਸ ਨੂੰ ਲੈ ਕੇ ਹੀ ਕੇਂਦਰ ਸਰਕਾਰ ਦੇ ਵੱਲੋਂ ਇੱਕ ਨਿਯਮ ਲਾਗੂ ਕੀਤਾ ਗਿਆ। ਇਸ ਨਿਯਮ ਨੂੰ ਲੈ ਕੇ ਵਿਦਿਆਰਥੀ ਵਿੱਚ ਰੋਸ ਹੈ ਤੇ ਜਿਹੜੇ ਕਿ ਵਿਦਿਆਰਥੀ ਨੇ ਉਹ UGC ਜਿਹੜੇ ਨਵਾਂ ਨਿਯਮ ਬਣਿਆ ਪਿਆ ਉਸ ਦਾ ਕਾਫੀ ਜ਼ਿਆਦਾ ਵਿਰੋਧ ਕਰ ਰਹੇ ਨੇ। ਖੂਨ ਦੇ ਨਾਲ ਚਿੱਠੀਆਂ ਵੀ ਲਿਖੀ ਜਾ ਰਹੀਆਂ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦਾ ਸਿੱਟਾ ਨਿਕਲੇਗਾ, ਜ਼ਰੂਰ ਚਰਚਾ ਵਿਸ਼ਾ ਹੋਏਗਾ। ਜੁੜੋ Ludhiana ਵਿੱਚ ਨਾਲ ਸੇਵਾ ਸਿੰਘ ਨਾਲ ਯੂਮ ਰਿਪੋਰਟ। ਧੰਨਵਾਦ।